ਅਕਾਲ ਜੀ ਸਾਰਿਆਂ ਨੂੰ, ਮੇਰਾ ਨਾਮ ਹੈਗਾ ਨਮਨ। ਅੱਜ ਆਪਾਂ ਜਾ ਰਹੇ ਹਾਂ ਚਤੈਰੇ ਪਿੰਡ ਘੋੜੀਆਂ ਦੇਖਣ। ਤੁਹਾਨੂੰ ਮੈਂ ਮਿਲੂਗਾ ਉੱਥੇ ਜਾ ਕੇ। ਹੁਣ ਆ ਗਏ ਦੀ ਆਪਾਂ ਪਹਾੜਪੁਰ। ਅਹ ਮਰਾਨ ਦੀ ਬੱਚੀ ਚੈੱਕ ਕਰੋ, ਜੁਗਨੀ। ਦਵਿੰਦਰ ਵੀਰੇ ਦੇ ਘਰੇ ਆ ਗਏ ਤੇ ਆਪਾਂ ਪਹਾੜਪੁਰ। ਤੁਹਾਨੂੰ ਮੈਂ ਮਿਲ ਉੱਥੇ ਜਾ ਕੇ। ਉਹ ਪਵਨ, ਤੁਹਾਨੂੰ ਮੈਂ ਮਿਲਦਾ ਉੱਥੇ ਜਾ ਕੇ, ਬਾਏ। ਕਰ ਸਕਦੇ ਹੋ, ਇਹ ਪੰਜ ਘੋੜੀਆਂ ਤੇ ਛੱਡਿਆ ਸਵੇਰੇ, ਪੰਜੇ ਬਸ਼ੇਰੀਆਂ ਆਈਆਂ ਨੇ ਨੁਕਰੀਆਂ।
ਸਾਰੇ ਗੱਡੀ ਵੱਡਾ ਘੋੜਾ ਇਹ ਬੱਚੇ
ਚੈੱਕ ਕਰ ਸਕਦੇ ਹੋ ਕਿੰਨਾ ਸੋਹਣਾ ਘੋੜਾ।
ਆਏ ਲੋਕ ਐਂ ਕਹਿੰਦੇ ਗਰਦਨ ਤੱਕ ਆਈ ਧੱਕੇ ਮਾਰ ਦਿੰਦੇ, ਦੌੜਦੀ ਹੈ ਇਹ। ਹਾਂ, ਰੰਗ ਖੜੀ ਮਾਰ ਹੈ ਪੈਸੇ ਜਦੋਂ ਹੁਣ ਤੂੰ ਤੋੜਦਾ ਨਾ, ਉਹ ਬਾਰੇ ਮੁੰਡੇ ਲੱਗ ਜੂਗਾ।
ਚੈੱਕ ਕਰ ਸਕਦੇ ਹੋ।
ਇਹਦੇ ਛਾਤੀ ਆਈ ਆਈ, ਇਹਦੇ ਦੋ ਦੋ ਬੱਚੇ ਆਈ ਇੱਥੇ ਖੜੇ ਨੇ, ਆਈ ਕਰਦੇ ਆਈ।
ਪਹਿਲਾਂ ਵਾਲੇ ਘੋੜੇ ਦੇ ਵੀ ਜਾ ਨਾ ਉਹ ਚ ਪਤਾ ਨੀ ਕੀ ਕਰੇ ਤੇ ਇਹਨੇ।
ਚੱਲ ਚੱਲ। ਉਹ ਉਹ ਹਾਂ, ਉਹ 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 ਚ ਬਾਹਲਾ ਵਧੀਆ ਸੀ। ਉਹਦੀ ਹੋਰ ਚੀਜ਼ ਵਧੀਆ ਹੈ ਜਵਾਲ ਦੇ ਉੱਪਰ ਨਾ ਬਿਟਿਆ ਜਾ ਐਂ ਕਹਿੰਦਾ। ਹਾਂ,
ਇਹ ਚੀਜ਼ ਦਾ ਤਾਂ ਤੁਹਾਡਾ
ਇਹ ਵੀ ਘੋੜੀ ਫੋਰ ਸੇਲ ਆ।
ਠੀਕ ਆ, ਬਿਲਕੁਲ ਜਮਾ। ਚੱਕੀ ਨੱਚ ਬਟੇ ਪਾਣੀ ਜਾ ਇਹਨੂੰ ਬਸ ਕਰ ਗਿਆ ਘੋੜਾ ਬੋਲਦਾ। ਅਠਵੰਜਾ ਇੰਚ ਕੱਦ ਹੈਗਾ, ਉਹਨੇ ਨੀਵੇਂ ਥੋੜੇ ਕਰਿਆ ਤਾਂ ਨਹੀਂ ਲੱਗਦਾ। ਮੇਰੀ ਮਾਂ ਚੌਂਹਠ ਇੰਚ ਸੀ। ਪੁੱਛੀ ਹੈਗੀ ਮਤਲਬ ਸਵਾਨੀ ਬਾਹਰ ਹੈ, ਤੋਰਾ ਨਹੀਂ ਮੈਂ ਪੁੱਛਿਆ ਹੈਗਾ, ਦੁੱਧ ਦੀ ਗੱਲ ਨਹੀਂ
ਆ ਘੋੜੀ ਫੋਰ ਸੇਲ ਚੈੱਕ ਕਰ ਸਕਦੇ ਹੋ।
ਕਿੰਨੇ ਕੁ ਦਾ ਦੀ ਘੋੜੀ ਹੈ?
ਪੁੱਛੀ, ਬਸ ਭੌਰੀਆਂ ਦੇਖਿਆ ਗਿਆ, ਪਰ ਅਜੇ ਪੰਜਾਬੀ ਹੁਣ ਲੱਗੀ ਹੈ, ਅਜੇ ਪੰਦਰਾਂ ਪੂਰੇ ਹੋਣੀ ਹੈ,
ਤੁਸੀਂ ਚੈੱਕ ਕਰ ਸਕਦੇ ਹੋ ਘੋੜੀ ਆਫ ਸੇਲ।
ਪੰਜਾਬੀ ਹੁਣ ਲੱਗੀ ਹੈ। ਇਹ ਵੀ ਇਹਦਾ ਬਦਲ
ਤੁਸੀਂ ਚੈੱਕ ਕਰ ਸਕਦੇ ਹੋ, ਘੋੜੀ ਵੀ ਫੋਰ ਸੇਲ ਆ।
ਇਹਦੀ ਲਗਾਮ ਆ, ਉਹ ਪਾ ਕੇ ਪਾ ਲਗਾ ਅਕਲ ਲਗਾਮ ਹੈ ਜੀ। ਡਾਕਟਰ ਆਖਿਆ ਸੌਫਟਵੇਅਰ ਨਹੀਂ ਹੈ ਜੇ।
ਨਾ ਨਾ,
ਟੈਸਟ ਆਪਾਂ ਕਰਾ ਲਿਆ, ਚਾਰ ਮਹੀਨੇ ਦੀ ਚੈੱਕ ਕਰਾ ਲਾਂਗੇ ਗੱਭ।
ਇਹ ਵੀ ਸੂਣ ਵਾਲੀ ਹੈ। ਇਹ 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 ਵੀ ਥੋੜਾ ਘੱਟ ਹੈ, ਪੱਚੀ ਛੱਬੀ ਤੇ ਖੜੀ ਹੈ ਇਹ। ਮੈਂ ਇਹ ਸੂਣ ਵਾਲੀ ਹੈ।
ਤੁਸੀਂ ਚੈੱਕ ਕਰ ਸਕਦੇ ਹੋ, ਇਹ ਬੁਲਟ ਜਿੱਤ ਗਈ ਸੀ।
ਕੀ ਆ ਜਾਂਦਾ
ਪੀਡੀਐਫ ਮੇਲੇ ਚੋਂ ਜਿੱਤ ਗਈ ਸੀ ਬੁਲਟ।
ਦੇਖੋ ਛੋਟਾ ਹੋ ਗਿਆ।
ਆ ਚੈੱਕ ਕਰੋ ਕਬੂਤਰ, ਇਹ ਬਹੁਤ ਦੂਰੋਂ ਦੂਰੋਂ ਲੈ ਕੇ ਆਏ ਹੋਏ ਨੇ। ਤੁਸੀਂ ਚੈੱਕ ਕਰ ਸਕਦੇ ਹੋ।